ਤੇ ਮਹਾਰਾਜ ਜੀ ਇੱਕ ਵਾਰੀ ਕੰਬੋਡੀਆ ਗਏ, ਕੰਬੋਡੀਆ ਬਾਹਰਲੇ ਮੁਲਕ। ਉੱਥੇ ਸੰਤ ਗੁਰਮੁਖ ਸਿੰਘ ਜੀ ਹੁੰਦੇ ਸੀ। ਉਹਨਾਂ ਨੇ ਮਹਾਰਾਜ ਅੱਗੇ ਅਰਜ਼ ਕੀਤੀ, ਮਹਾਰਾਜ ਮੇਰੇ ਘਰ ਆਓ। ਤੇ ਮਹਾਰਾਜ ਗਰੀਬ ਨਵਾਜ ਕਹਿੰਦੇ ਅਸੀਂ ਆਵਾਂਗੇ ਤੇ ਤਿਆਰੀਆਂ ਕਰ। ਕਹਿੰਦੇ ਤਿਆਰੀਆਂ ਕਰ। ਹੁਣ ਤਿਆਰੀਆਂ ਕਰਨ ਲੱਗ ਪਿਆ। ਉਹਨੂੰ ਪਤਾ ਸੀ ਵੀ ਜਦੋਂ ਮਹਾਰਾਜ ਜੀ ਆਏ ਤੇ ਨਾਲ ਸੰਗਤ ਵੀ ਆਏਗੀ, ਸੇਵਕ ਵੀ ਆਉਣਗੇ। ਜੇ ਮਹਾਰਾਜ ਜੀ ਆਏ ਤੇ ਸੰਗਤ ਵੀ ਆਏਗੀ। ਮਹਾਰਾਜ ਦਾ ਇੱਕ ਬੜਾ ਵੱਡਾ ਕਰਮ ਸੀ ਸੰਗਤ ਦੇ ਉੱਤੇ ਕਿ ਮਹਾਰਾਜ ਜੀ ਜਿੱਥੇ ਜਾਂਦੇ ਸੀ ਆਪਣੇ ਮਸਤਾਨੇ, ਦੀਵਾਨੇ, ਪਰਵਾਨੇ ਨਾਲ ਹੀ ਲੈ ਜਾਂਦੇ ਸੀ। ਇੱਕ ਕਿਲੇ ਵਾਲੇ ਮਹਾਰਾਜ ਨੇ ਜਿਨ੍ਹਾਂ ਨੇ ਆਪਣੇ ਮਸਤਾਨਿਆਂ ਨੂੰ ਵੀ ਜਹਾਜ਼ਾਂ ਵਿੱਚ ਸੈਰਾਂ ਕਰਾਈਆਂ ਨੇ। ਇੱਕ ਮਹਾਰਾਜ ਕਿਲੇ ਵਾਲੇ ਜਿਨ੍ਹਾਂ ਨੇ ਖਲੋ ਖਲੋ ਕੇ ਗਰੀਬਾਂ ਦੀਆਂ ਸਾਰਾਂ ਲਈਆਂ ਨੇ। ਇੱਕ ਮੇਰੇ ਮਹਾਰਾਜ ਐਸੇ, ਉਹਨਾਂ ਦਾ ਨਾਂ ਹੀ ਇਸ ਕਰਕੇ ਗਰੀਬ ਨਿਵਾਜ ਪੈ ਗਿਆ ਕਿ ਉਹਨਾਂ ਨੇ ਗਰੀਬਾਂ ਦੀਆਂ ਹੀ ਸਾਰਾਂ ਲੈ ਲਈਆਂ। ਜਿੱਥੇ ਕਿਸੇ ਗਰੀਬ ਨੇ ਬਚਨ ਕਰਨਾ, ਮਹਾਰਾਜ ਸਾਰੇ ਵੱਡੇ ਵੱਡੇ ਘਰ ਛੱਡ ਕੇ ਦਿੱਲੀ ਵਿੱਚ ਕਰੋਲ ਬਾਗ ਵਰਗੇ ਇਲਾਕੇ, ਸੰਗਤ ਜੀ ਪੰਜਾਬੀ ਬਾਗ ਜਿੱਥੇ ਸੰਗਤ ਨੂੰ ਸੰਗਤ ਕਹਿੰਦੀ ਸੀ ਮਹਾਰਾਜ ਜੀ ਇੱਥੇ ਡੇਰਾ ਬਣਾਈਏ, ਮਹਾਰਾਜ ਕਹਿੰਦੇ ਨੇ ਨਹੀਂ, ਆ ਜਦੋਂ ਗਰੀਬ ਦਿਹਾੜੀ ਲਾਉਣ ਵਾਲੇ ਮੈਨੂੰ ਮਿਲਣ ਆਉਂਦੇ ਨੇ ਨਾ, ਇਹਨਾਂ ਦੀ ਦਿਹਾੜੀ ਟੁੱਟ ਜਾਂਦੀ, ਮੇਰਾ ਜੀ ਕਰਦਾ ਮੈਂ ਇਹਨਾਂ ਦੇ ਕੋਲ ਹੀ ਚਲਾ ਜਾਵਾਂ। ਸਹਿਪੁਰੇ ਤਿਲਕ ਨਗਰ ਦੇ ਨਾਲ ਸਹਿਪੁਰਾ, ਮਹਾਰਾਜ ਉੱਥੇ ਜਾ ਕੇ ਉਹਨਾਂ ਗਰੀਬਾਂ 'ਚ ਡੇਰਾ ਲਾਇਆ, ਤਾਂ ਕਹਿੰਦੇ ਨੇ ਗਰੀਬ ਨਵਾਜ। ਗੁਰਮੁਖ ਸਿੰਘ ਹੋਰੀ ਗੁਰਮੁਖ ਸਿੰਘ ਹੋਰੀ ਕਹਿੰਦੇ ਮਹਾਰਾਜ ਜੀ ਆਓ, ਤੇ ਜਦੋਂ ਮਹਾਰਾਜ ਕਹਿੰਦੇ ਤਿਆਰੀ ਕਰ, ਸੋਚਣ ਲੱਗ ਪਿਆ ਮੈਂ ਤਿਆਰੀ ਕੀ ਕਰਾਂ। ਉਹਦੀ ਵਾਕਬੀਅਤ ਸੀ ਜਿਹੜੀ ਕੰਬੋਡੀਆ ਦਾ ਰਾਜ ਮਹਿਲ ਸੀ ਨਾ, ਉੱਥੇ ਕੰਮ ਕਰਿਆ ਕਰਦਾ ਸੀ। ਉਹਨੇ ਜਾ ਕੇ ਰਾਣੀ ਨੂੰ, ਉਹਦੇ ਅਹਿਲਕਾਰਾਂ ਨੂੰ ਕਹਿ ਕੇ ਨਾ ਕਹਿੰਦਾ ਵੀ ਮੈਨੂੰ, ਉਹਨਾਂ ਦਾ ਪੈਲੇਸ ਸੀ, ਉਸ ਪੈਲੇਸ 'ਚੋਂ ਵੱਡੇ ਵੱਡੇ ਲੋਕਾਂ ਨੂੰ ਠਹਿਰਾਉਂਦੇ ਸੀ, ਤੇ ਕਹਿੰਦਾ ਮੈਨੂੰ ਇਹ ਇੱਕ ਦੋ ਦਿਨਾਂ ਵਾਸਤੇ ਮਹਾਰਾਜ ਜੀ ਦਾ ਆਉਣਾ ਤੇ ਸਤਿਕਾਰ ਕਰਾਂਗਾ ਤੇ ਇੱਥੇ ਮਹਾਰਾਜ ਜੀ ਨੂੰ ਮੈਂ ਠਹਿਰਾ ਦਾਂਗਾ, ਖੁੱਲ੍ਹਾ ਸੰਗਤ ਆਨੰਦ ਮਾਣੇਗੀ, ਪਾਰਕਾਂ ਨੇ। ਉਹ ਜਦੋਂ ਉਹਨੇ ਆਪਣੀ ਅਰਜ਼ੀ ਦਿੱਤੀ ਮਨਜ਼ੂਰ ਹੋ ਗਈ, ਪਰ ਕਿਸੇ ਨੇ ਜਾ ਕੇ ਨਾ ਫੇਰ ਮਗਰੋਂ ਰਾਣੀ ਨੂੰ ਕਹਿ ਦਿੱਤਾ, ਕੰਬੋਡੀਆ ਦੀ ਰਾਣੀ ਨੂੰ, ਕਹਿੰਦੇ ਨੇ ਤੂੰ ਇਹਨਾਂ ਨੂੰ ਜਗ੍ਹਾ ਦੇ ਦਿੱਤੀ ਏ, ਇਹ ਨਹੀਂ ਚੰਗੇ ਹੁੰਦੇ, ਫੇਰ ਇਹਨਾਂ ਨੇ ਨਿਕਲਣਾ ਨਹੀਂ ਵਿੱਚੋਂ। ਕਹਿੰਦੇ ਨੇ ਉਹਨੇ ਅਗਲੇ ਦਿਨ ਕੈਂਸਲ ਕਰ ਦਿੱਤੀ। ਹੁਣ ਧਿਆਨ ਰੱਖਿਓ, ਗੁਰਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ।
ਕਹਿੰਦੇ ਨੇ ਗੁਰਮੁਖ ਸਿੰਘ ਸਾਰੀ ਰਾਤ ਵੈਰਾਗ ਕਰਦਾ ਰਿਹਾ, ਮਹਾਰਾਜ ਜੀ ਇੱਕ ਦਿਨ ਉਹਨੇ ਨਾ ਕਰ ਦਿੱਤੀ ਸੀ, ਅੱਜ ਨਾ ਕਰ ਦਿੱਤੀ, ਮੈਂ ਤੁਹਾਨੂੰ ਕਿੱਥੇ ਬਿਠਾਵਾਂਗਾ ਮਹਾਰਾਜ, ਮੈਂ ਕਿੱਥੇ ਤੁਹਾਡਾ ਆਸਣ ਲਾਵਾਂਗਾ? ਕਿਉਂਕਿ ਮਹਾਰਾਜ ਜੀ ਇਧਰੋਂ ਜਾਂਦੇ ਸਿੰਗਾਪੁਰ ਤੋਂ, ਮਲੇਸ਼ੀਆ ਤੋਂ, ਬੈਂਕਾਕ ਤੋਂ, ਇਹ ਸਾਰੀਆਂ ਸੰਗਤਾਂ ਨੂੰ ਪਤਾ ਲੱਗ ਜਾਂਦਾ, ਇਕੱਠੀਆਂ ਹੋ ਕੇ ਪਹੁੰਚ ਜਾਂਦੀਆਂ। ਕਹਿੰਦਾ ਮਹਾਰਾਜ ਮੈਂ ਕਿੱਥੇ? ਹੁਣ ਵੇਖੋ ਅੰਤਰਜਾਮੀ ਗੁਰੂ। ਕਹਿੰਦੇ ਨੇ ਮਹਾਰਾਜ ਰਾਤ ਦਰਸ਼ਨ ਦਿੱਤੇ ਕੰਬੋਡੀਆ ਦੀ ਰਾਣੀ ਨੂੰ। ਰਾਤ ਦਰਸ਼ਨ ਜਦੋਂ ਦਿੱਤੇ ਨਾ ਮਹਾਰਾਜ ਨੇ, ਉਹਨੂੰ ਕਹਿੰਦੇ ਨੇ ਗੱਲ ਸੁਣ, ਅਸੀਂ ਨਾ ਕੱਲ ਨੂੰ ਆ ਰਹੇ ਹਾਂ, ਕੱਲ ਨੂੰ ਧਿਆਨ ਰੱਖਿਓ। ਆਂਦੇ ਅਸੀਂ ਕੱਲ ਨੂੰ ਆ ਰਹੇ ਹਾਂ ਤੇ ਸਾਡੀ ਤਿਆਰੀ ਤੂੰ ਕਰਨੀ ਹੈ ਤੂੰ। ਜਦੋਂ ਉਸ ਰਾਣੀ ਨੂੰ ਦਰਸ਼ਨ ਹੋਏ, ਮਹਾਰਾਜ ਨੇ ਆਪਣੀ ਫਲਾਈਟ ਦੱਸੀ, ਆਹਾ, ਆਪਣਾ ਉਹ ਨੰਬਰ ਦੱਸਿਆ। ਗੁਰਮੁਖ ਸਿੰਘ ਵਿਰਾਗੀ ਹੋਇਆ ਵਿਚਾਰਾ, ਮਹਾਰਾਜ ਕੀ ਬਣੇਗਾ? ਕਹਿੰਦੇ ਨੇ ਜਦੋਂ ਏਅਰਪੋਰਟ ਤੇ ਲੈਣ ਗਿਆ ਨਾ ਗੁਰਮੁਖ ਸਿੰਘ ਮਹਾਰਾਜ ਕਿਲੇ ਵਾਲਿਆਂ ਨੂੰ, ਏਅਰਪੋਰਟ ਤੇ ਉੱਤੇ ਰੈੱਡ ਕਾਰਪੇਟ ਵਿਛਿਆ ਹੋਇਆ ਸੀ। ਉਹ ਪੁੱਛਦਾ ਕੌਣ ਆ ਰਹੇ ਨੇ? ਹੁਣ ਰਾਣੀ ਕੋਲ ਤੇ ਗਿਆ ਨਹੀਂ, ਉਹਨਾਂ ਨੂੰ ਪੁੱਛਿਆ, ਕਹਿੰਦੇ ਕਿਸੇ ਰਾਣੀ ਦਾ ਨਾ ਕੋਈ ਖਾਸ ਆ ਰਿਹਾ। ਕਹਿੰਦਾ ਅੱਛਾ। ਇਧਰੋਂ ਮਹਾਰਾਜ ਕਿਲੇ ਵਾਲੇ ਜਦੋਂ ਆਏ, ਰਾਣੀ ਆਪ ਅੱਗੇ ਜਾ ਕੇ ਹਾਰ ਪਾ ਕੇ ਗਲਾਂ ਦੇ ਵਿੱਚ ਲੈ ਕੇ ਆਉਂਦੀ ਏ। ਫਿਰ ਗੁਰਮੁਖ ਸਿੰਘ ਦੀ ਹੱਦ ਨਾ ਰਹੀ, ਮਹਾਰਾਜ ਜੀ ਆਹ ਮਹਾਰਾਜ ਕਿਲੇ ਵਾਲੇ ਭਜਨ ਕਰਿਆ ਕਰਦੇ, ਕਹਿੰਦੇ ਨੇ ਸਭੀ ਰੂਪ ਮੇਰੇ, ਆਹਾ ਓਏ ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆ, ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆ,
ਓ ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆਂ, ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆਂ,
ਸ਼ਰ ਸ਼ਰ ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆ,
ਰੂਪੀਆਂ ਸਭੀ ਰੂਪ ਮੇਰੇ ਮੈਂ ਤੇ ਬਹੁ ਰੂਪੀਆਂ,
ਮੈਂ ਤੇ ਬਹੁ ਰੂਪੀਆ, ਮੈਂ ਤੇ ਬਹੁ ਰੂਪੀਆ।
ਮੈਂ ਤੇ ਬਹੁ ਰੂਪੀਆਂ, ਮੈਂ ਤੇ ਬਹੁ ਰੂਪੀਆਂ, ਬਹੁ ਰੂਪੀਆਂ, ਮੈਂ ਤੇ ਬਹੁ ਰੂਪੀਆਂ।
ਹਾਏ ਹਾਏ, ਮਹਾਰਾਜ ਜੀ ਆ ਗਏ। ਉਹ ਬੱਗੀ ਲੈ ਕੇ ਆਈ ਜਿਸ ਬੱਗੀ ਉੱਤੇ ਵੱਡੇ ਵੱਡਿਆਂ ਰਾਜਿਆਂ ਨੂੰ ਲੈ ਕੇ ਜਾਂਦੇ ਸੀ, ਮਹਾਰਾਜਿਆਂ ਨੂੰ। ਮਹਾਰਾਜ ਜੀ ਨੂੰ ਬਿਠਾਇਆ ਗਿਆ, ਗੁਰਮੁਖ ਸਿੰਘ ਨਾਲ ਏ। ਸੰਗਤ ਜੀ, ਮਹਾਰਾਜ ਗੁਰਮੁਖ ਸਿੰਘ ਬੱਗੀ ਦੇ ਥੱਲੇ ਖਲੋਤਾ, ਮਹਾਰਾਜ ਉਹਦੇ ਮੋਢੇ ਤੇ ਹੱਥ ਰੱਖ ਕੇ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਗੱਲ ਸੁਣ, ਸਭੀ ਰੂਪ ਮੇਰੇ ਨੇ, हाँ, कोई राम कहे कोई श्याम कहे, मतलब तो उसकी इजाज़त से है। कोई राम कहे कोई श्याम कहे, मतलब तो उसकी इजाज़त से है। ਯਾਦ ਕਰਨ ਵਾਲੀ ਮਤਲਬ ਹੈ, ਹੋਰ ਕੋਈ ਨਹੀਂ। कोई वेद पढ़े कोई कुरान पढ़े, मतलब तो उसकी चाह से है। ਕੋਈ ਵੇਦ ਪੜ੍ਹ ਲੇ, ਕੋਈ ਪੁਰਾਣ ਪੜ੍ਹ ਲੇ, ਉਹ ਪੜ੍ਹਦਾ ਕਿਹੜੀ ਚਾਹ ਨਾਲ ਹੈ? ਕੋਈ ਗੁਰਬਾਣੀ ਪੜ੍ਹਦਾ, ਪੜ੍ਹਦਾ ਕਿਹਦੇ ਕਰਕੇ ਹੈ? ਚਾਹ ਦੀ ਮਤਲਬ। ਮਹਾਰਾਜ ਕਹਿੰਦੇ ਗੁਰਮੁਖ ਸਿੰਘ ਡਰਿਆ ਨਾ ਕਰ ਸੱਜਣਾ, ਗੁਰੂ ਤੇ ਅੰਗ ਸੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇ ਅੰਗ ਸੰਗ ਵਸਦਾ।
ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਵਸਦਾ। ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ।
ਕਰ ਸੱਜਣਾ,
ਡਰਿਆ ਨਾ ਕਰ ਸੱਜਣਾ, ਗੁਰੂ ਤੇਰੇ ਅੰਗ ਸੰਗ ਵਸਦਾ।
ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ,
ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ। ਹੋ ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ।
ਵਾਹ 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 ਵਾਹ।
ਗੁਰੂ ਤੇਰੇ ਅੰਗ ਸੰਗ ਵਸਦਾ, ਗੁਰੂ ਤੇਰੇ ਅੰਗ ਸੰਗ ਵਸਦਾ।
ਮੇਰੇ ਪਿਆਰੇ ਨੂੰ ਐਵੇਂ ਨਾ ਜਾਣੀ। ਸੰਗਤ ਜੀ, ਗੁਰਮੁਖ ਸਿੰਘ ਵੈਰਾਗੀ ਹੋਇਆ ਤੇ ਮਹਾਰਾਜ ਦੇ ਚਰਨਾਂ 'ਚ ਬੈਠਾ ਬੱਕੀ ਤੇ ਤੁਰੇ ਜਾਂਦੇ ਨੇ ਤੇ ਰਾਣੀ ਨੇ ਨਾ ਆਪਣੇ ਮਹਿਲਾਂ ਦੇ ਵਿੱਚ ਵੀ ਸਜਾਵਟਾਂ ਕਰਾਈਆਂ ਨੇ। ਕਹਿੰਦੇ ਗੈਸਟ ਹਾਊਸ ਨਹੀਂ, ਮੇਰੇ ਘਰ ਲੈ ਕੇ ਆਓ, ਇਹ ਮੇਰੇ ਈਸ਼ਟ ਆਏ ਨੇ ਜਿਨ੍ਹਾਂ ਮੈਨੂੰ ਰਾਤ ਸੁਪਨੇ 'ਚ ਸਾਰੇ ਦਰਸ਼ਨ ਦੇ ਦਿੱਤੇ। ਮਾਹੀ ਸੁਪਨੇ 'ਚ ਦਰਸ਼ ਦਿਖਾ ਕੇ ਤੁਰ ਗਿਆ, ਮਾਹੀ ਸੁਪਨੇ 'ਚ ਦਰਸ਼ ਦਿਖਾ ਕੇ ਤੁਰ ਗਿਆ।
ਵਾਹ ਵਾਹ। ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ। ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ। ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ। ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ।
ਮੇਰੀ ਸੁੱਤੀ ਹੋਈ ਆਤਮਾ ਜਗਾ ਕੇ ਤੁਰ ਗਿਆ, ਮੇਰੀ ਸੁੱਤੀ ਹੋਈ ਆਤਮਾ ਜਗਾ ਕੇ ਤੁਰ ਗਿਆ।
ਓਹ ਮੇਰੀ ਸੁੱਤੀ ਹੋਈ ਆਤਮਾ ਜਗਾ ਕੇ ਤੁਰ ਗਿਆ।
ਵਾਹ ਵਾਹ।
ਮੇਰੀ ਸੁੱਤੀ ਹੋਈ ਆਤਮਾ ਜਗਾ ਕੇ ਤੁਰ ਗਿਆ।
ਉਹ ਰਾਤੀ ਬਹਿ ਕੇ ਮੇਰੇ ਕੋਲ, ਰਾਤੀ ਬਹਿ ਕੇ ਮੇਰੇ ਕੋਲ,
ਉਹ ਰਾਤੀ ਬਹਿ ਕੇ ਮੇਰੇ ਕੋਲ, ਰਾਤੀ ਬਹਿ ਕੇ ਮੇਰੇ ਕੋਲ,
ਬੋਲੇ ਮਿੱਠੇ ਮਿੱਠੇ ਬੋਲ, ਬੋਲੇ ਮਿੱਠੇ ਮਿੱਠੇ ਬੋਲ।
ਓਹ ਬੋਲੇ ਮਿੱਠੇ ਮਿੱਠੇ ਬੋਲ, ਬੋਲੇ ਮਿੱਠੇ ਮਿੱਠੇ ਬੋਲ।
ਦੋ ਨੈਣਾਂ ਦੀ ਦੁਨਾਲੀ ਸੀਨੇ ਲਾ ਕੇ ਤੁਰ ਗਿਆ, ਮਾਹੀ ਸੁਪਨੇ ਚ ਦਰਸ ਦਿਖਾ ਕੇ ਤੁਰ ਗਿਆ,
ਓਹ ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ, ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ।
ਦਿਖਾ ਕੇ ਤੁਰ ਗਿਆ, ਦਿਖਾ ਕੇ ਤੁਰ ਗਿਆ।
ਜੀ ਦਿਖਾ ਕੇ ਤੁਰ ਗਿਆ, ਜੀ ਦਿਖਾ ਕੇ ਤੁਰ ਗਿਆ।
ਦੋ ਨੈਣਾਂ ਦੀ ਦੁਨਾਲੀ ਸੀਨੇ ਲਾ ਕੇ ਤੁਰ ਗਿਆ, ਮਾਹੀ ਸੁਪਨੇ ਚ ਦਰ ਦਿਖਾ ਕੇ ਤੁਰ ਗਿਆ।
ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ, ਮਾਹੀ ਸੁਪਨੇ ਚ ਦਰਸ਼ ਦਿਖਾ ਕੇ ਤੁਰ ਗਿਆ।
ਵਾਹ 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 ਵਾਹ, ਧੰਨ ਮੇਰਾ ਮਹਾਰਾਜ। ਐ ਮੇਰੇ ਮਨ ਮੋਹਣੇ ਸਾਜਣ,
ਐ ਮੇਰੇ ਮਨ ਮੋਹਣੇ ਸਾਜਣ, ਤੇਰੇ ਚੋਜ ਵਡਾਣਾ।
ਤੇਰੇ ਚੋਜ ਵਿਡਾਣਾ। ਵਾਹ ਬਈ ਵਾਹ। ਐ ਮੇਰੇ ਮਨ ਮੋਹਣੇ ਸਾਜਣ, ਐ
ਐ ਮੇਰੇ ਮਨ ਮੋਹਣੇ ਸਾਜਣ, ਤੇਰੇ ਚੋਜ ਵਡਾਣਾ।
ਤੇਰੇ ਚੋਜ ਵਿਡਾਣਾ। ਆਉਂਦਾ ਤੈਨੂੰ ਪ੍ਰਗਟ ਹੋ ਕੇ, ਆਉਂਦਾ ਤੈਨੂੰ ਆਪਣਾ ਆਪ ਛੁਪਾਣਾ।
ਓਏ ਆਉਂਦਾ ਤੈਨੂੰ ਪ੍ਰਗਟ ਹੋ ਕੇ ਛੁਪਾਣਾ।
ਵਾਹ ਵਾਹ,
ਬੋਲੇ ਸੋ ਨਿਹਾਲ।
ਸਤਿ ਸਤਿ ਸ੍ਰੀ ਅਕਾਲ। ਤੇ ਲੱਭ ਲੈਂਦੇ ਨੇ ਕਾਫਰ ਬਣ ਕੇ, ਲੱਭ ਲੈਂਦੇ ਨੇ
ਲੱਭ ਲੈਂਦੇ ਨੇ ਕਾਫਰ ਬਣ ਕੇ,
ਖੋਜੀ ਅਸਲ ਟਿਕਾਣਾ। ਤੈਂਡੀ ਬੰਦਸ਼ ਮੈਂ ਕੋਈ ਨਾ ਡਿੱਠਾ,
ਟੈਂਡੀ ਬੰਦਸ਼ ਮੈਂ ਕੋਈ ਨਾ ਡਿਠਾ।
ਓ ਤੂੰ ਨਾਨਕ ਮਨ ਭਾਣਾ।
ਵਾਹ
ਉਹ ਘੋਲ ਕਮਾਈ ਤਿਸ ਮਿੱਤਰ ਵਿਚੋਲੇ, ਘੋਲ ਕਮਾਈ ਤਿਸ ਨੂੰ ਭਾਈ
ਜੈ ਮਿਲ ਕੰਤ ਪਛਾਣਾ।
ਓਹੋ, ਗੁਰਮੁਖ ਸਿੰਘ ਥੱਲੇ ਬੈਠਾ ਹੈ ਤੇ ਮਹਾਰਾਜ ਮੋਢੇ ਤੇ ਹੱਥ ਰੱਖਿਆ। ਵਾਹ ਵਾਹ, ਮਹਾਰਾਜ ਮੋਢੇ ਤੇ ਹੱਥ ਰੱਖ। ਗੁਰਮੁਖ ਸਿਆਂ, ਮੇਰੇ ਪਿਆਰ ਨੂੰ ਐਵੇਂ ਨਾ ਜਾਣੀ। ਆਹਾ, ਜਿਹੜੀ ਕਹਿੰਦੀ ਸੀ ਨਾ ਮੈਂ ਵੜਨ ਨਹੀਂ ਦੇਣਾ ਗੈਸਟ ਹਾਊਸ, ਆਪਣਾ ਮਹਿਲ ਖਾਲੀ, ਮਹਾਰਾਜ ਮੇਰੇ ਕੋਲ ਰਹਿਣਗੇ। ਜਦੋਂ ਮਹਾਰਾਜ ਉਹਦੀ ਭਾਵਨਾ ਵੇਖ ਕੇ ਗਏ, ਮਹਿਲ ਚ ਰੁਕੇ, ਕਹਿੰਦੇ ਗੁਰਮੁਖ ਸਿਆਂ ਜੀ ਮਹਾਰਾਜ, ਸਾਡਾ ਜੀ ਕਰਦਾ ਤੇਰੀ ਛੱਪਰੀ 'ਚ ਚੱਲੀਏ। ਕਹਿੰਦੇ ਸਾਨੂੰ ਮਹਿਲ ਨਹੀਂ ਚੰਗੇ ਲੱਗਦੇ, ਸਾਨੂੰ ਮਹਿਲ ਨਹੀਂ ਚੰਗੇ ਲੱਗਦੇ, ਸਾਨੂੰ ਉਹ ਛੱਪਰੀ ਚੰਗੀ ਲੱਗਦੀ ਏ ਜਿੱਥੇ ਬਹਿ ਕੇ ਤੂੰ ਨਾਮ ਜਪਣਾ, ਸਾਨੂੰ ਯਾਦ ਕਰਨਾ, ਸਾਨੂੰ ਉਹ ਛੱਪਰੀ ਚਾਹੀਦੀ ਹੈ। ਮਹਾਰਾਜ ਜੀ, ਮੈਂ ਤੇ ਪਤਾ ਕਦੋਂ ਦੀਆਂ ਅਰਜ਼ਾਂ ਕਰਨਾ, ਬੇਨਤੀਆਂ ਕਰਨਾ, ਮੈਂ ਕਦੋਂ ਦਾ ਤੁਹਾਨੂੰ ਯਾਦ ਕਰਦਾ। ਮੈਂ ਤੇ ਬੜੇ ਚਿਰ ਦਾ ਹੀ ਕਹਿੰਦਾ ਸਾਂ, ਕਦੇ ਮਾਰ ਜਾ ਗਰੀਬਾਂ ਵੱਲ ਗੇੜਾ, ਉਹ ਕਦੇ ਮਾਰ ਜਾ ਗਰੀਬਾਂ ਵੱਲ ਗੇੜਾ, ਉਹ ਰਾਜਿਆਂ ਦੇ ਜਾਣ ਵਾਲਿਆ, ਕਦੇ ਮਾਰ ਜਾ ਗਰੀਬਾਂ ਵੱਲ ਗੇੜਾ, ਰਾਜਿਆਂ ਦੇ ਜਾਣ ਵਾਲਿਆ।
ਓ ਉਹ ਕਦੇ ਮਾਰ ਜਾ ਗਰੀਬਾਂ ਵੱਲ ਫੇਰਾ, ਰਾਜਿਆਂ ਦੇ ਜਾਣ ਵਾਲਿਆ।
ਉਹ ਕਦੇ
ਕਦੇ ਮਾਰ ਜਾ ਗਰੀਬਾਂ ਵੱਲ ਫੇਰਾ, ਰਾਜਿਆਂ ਦੇ ਜਾਣ ਵਾਲਿਆ।
ਕਦੇ ਮਾਰ ਜਾ
ਗਰੀਬਾਂ ਵੱਲ ਫੇਰਾ,
ਤੂੰ ਰਾਜਿਆਂ ਦੇ
ਜਾਣ ਵਾਲਿਆ। ਕਦੇ ਮਾਰ ਜਾ ਗਰੀਬਾਂ ਵੱਲ ਫੇਰਾ, ਰਾਜਿਆਂ ਦੇ ਜਾਣ ਵਾਲਿਆ।
ਉਹ ਰਾਜਿਆਂ ਦੇ ਜੀ ਜਾਣ ਵਾਲਿਆ, ਰਾਜਿਆਂ ਦੇ ਜੀ ਜਾਣ ਵਾਲਿਆ,
ਰਾਜਿਆਂ ਦੇ ਜੀ ਜਾਣ ਵਾਲਿਆ,
ਓਹੋ,
ਰਾਜਿਆਂ ਦੇ ਜੀ ਜਾਣ ਵਾਲਿਆ, ਰਾਜਿਆਂ ਦੇ ਜੀ ਜਾਣ ਵਾਲਿਆ, ਰਾਜਿਆਂ ਦੇ ਵੀ ਜਾਣ ਵਾਲੇ।
ਉਹ ਕਦੇ ਮਾਰ ਜਾ ਗਰੀਬਾਂ ਵੱਲ ਫੇਰਾ ਵੇ, ਰਾਜਿਆਂ ਦੇ ਜਾਣ ਵਾਲਿਆ। ਮਾਰ ਜਾ ਉਹ ਕਿਲੇ ਵਾਲਿਆ, ਦਿਲਾਂ ਦੇ ਜਾਨੀਆਂ, ਤੇਰੇ ਨਹੀਂ ਦੀਦਾਰ ਭੁੱਲਦੇ। ਕਿਲੇ ਵਾਲਿਆ, ਦਿਲਾਂ ਦੇ ਜਾਨੀਆਂ, ਤੇਰੇ ਨਹੀਂ ਦੀਦਾਰ ਭੁੱਲਦੇ।
ਉਹ ਕਿਲੇ ਵਾਲਿਆ, ਦਿਲਾਂ ਦੇ ਆ ਜਾਨੀਆਂ, ਤੇਰੇ ਨਹੀਂ ਦੀਦਾਰ ਭੁੱਲਦੇ। ਕਿਲੇ ਵਾਲਿਆ, ਦਿਲਾਂ ਦੇ ਆ ਜਾਨੀਆਂ, ਤੇਰੇ ਨਹੀਂ ਦੀਦਾਰ ਭੁੱਲਦੇ।
ਥੋੜਾ ਸਮਾਂ ਮਹਾਰਾਜ ਠਹਿਰੇ, ਕਹਿੰਦੇ ਨੇ ਚੱਲ ਗੁਰਮੁਖ ਸਿੰਘ ਰਾਤ ਤੇਰੇ ਕੋਲ ਚੱਲਣਾ, ਉੱਥੇ ਸਤਸੰਗ ਕਰਾਂਗੇ। ਉਹ ਰਾਣੀ ਬੜੀ ਵੈਰਾਗੀ ਹੋ ਗਈ, ਕਹਿੰਦੀ ਮਹਾਰਾਜ ਜੀ ਹੁਣ ਆਏ ਹੋ ਤੇ ਜਾਓ ਤੇ ਨਾ ਛੇਤੀ। ਕਹਿੰਦੇ ਨਹੀਂ, ਜਿਹਦੇ ਕਰਕੇ ਜਿਹਦੇ ਸਦਕਾ ਆਏ ਆ ਨਾ, ਕਹਿੰਦੇ ਸਾਨੂੰ ਇੱਥੇ ਭੇਜਿਆ ਗਰੀਬਾਂ ਨੂੰ ਨਵਾਜਣ ਵਾਸਤੇ। ਉਹ ਗੁਰਮੁਖ ਸਿੰਘ ਨੂੰ ਕਹਿੰਦੀ, ਰਾਣੀ ਕਹਿੰਦੀ ਹੈ ਮੈਨੂੰ ਦੱਸ ਕੋਈ ਸੇਵਾ। ਕਹਿੰਦਾ ਨਹੀਂ, ਮੈਂ ਮੇਰੀ ਕੁੱਲੀ ਚ ਮਹਾਰਾਜ ਜਾਣਾ। ਉਧਰੋਂ ਸੰਗਤ ਵੀ ਆ ਗਈ, ਕੋਈ ਬੈਂਕਾਕ ਤੋਂ, ਕੋਈ ਸਿੰਗਾਪੁਰ ਤੋਂ, ਜਹਾਜ਼ਾਂ ਚੋਂ ਉੱਤਰ ਉੱਤਰ ਕੇ ਮਸਤਾਨੇ ਦੀਵਾਨੇ ਮਹਾਰਾਜ ਦੇ ਪਿਆਰੇ ਆ ਗਏ। ਗੁਰਮੁਖ ਸਿੰਘ ਦੇ ਘਰ ਗਏ, ਛੋਟਾ ਜਿਹਾ ਹੀ ਘਰ ਸੀ, ਬੜੀ ਛੋਟੀ ਜਿਹੀ ਕੁੱਲੀ ਪਾਈ ਹੋਈ ਤੇ ਸੋਹਣਾ ਮਹਾਰਾਜ ਦਾ ਆਸਣ ਲਾਇਆ। ਮਹਾਰਾਜ ਜੀ ਘਰ ਗਏ, ਸ਼ਾਮ ਦਾ ਸਮਾਂ ਸੀ, ਸੰਗਤਾਂ ਪਹੁੰਚ ਗਈਆਂ ਤੇ ਗੁਰਮੁਖ ਸਿੰਘ ਨੂੰ ਨਾ ਫਿਕਰ ਪੈ ਗਿਆ, ਰਾਤ ਸਵਾਵਾਂਗਾ ਕਿੱਥੇ, ਸੰਗਤ ਬੜੀ ਏ, ਘਰ 'ਚ ਤੇ ਥਾਂ ਥੋੜੀ ਏ, ਬੈਠਿਆਂ ਹੀ ਨਹੀਂ ਪੂਰੀ ਆਉਂਦੀ। ਜਿੱਦਾਂ ਅੱਜ ਇੱਥੇ ਵੇਖੋ, ਅੱਜ ਬਹਿਣ ਨੂੰ ਵੀ ਥਾਂ ਨਹੀਂ ਮਿਲ ਰਹੀ। ਕਿਵੇਂ? ਕਹਿੰਦੇ ਨੇ ਮਹਾਰਾਜ ਜੀ ਜਲ ਪਾਣੀ ਛਕਿਆ, ਸਤਸੰਗ ਹੋਣ ਲੱਗ ਪਿਆ, ਕੀਰਤਨ ਹੋਣ ਲੱਗ ਪਿਆ, ਮਸਤਾਨੇ ਦੀਵਾਨੇ ਪਰਵਾਨੇ ਆਪਣੇ ਸ਼ਬਦ ਪੜ੍ਹਨ ਲੱਗ ਪਏ। ਤੇ ਸੰਗਤ ਜੀ ਮਹਾਰਾਜ ਜੀ ਵਿੱਚੋਂ ਉੱਠੇ, ਗੁਰਮੁਖ ਸਿੰਘ ਜੀ ਸੈਰ ਨਾ ਕਰ ਆਈਏ? ਜੀ ਮਹਾਰਾਜ। ਕਹਿੰਦੇ ਨੇ ਸੈਰ ਕਰਨ ਵਾਸਤੇ ਜਦੋਂ ਤੁਰੇ, ਥੋੜੀ ਜਿਹੀ ਦੂਰ ਗਏ, ਇੱਕ ਬੰਗਲਾ ਸੀ ਖਾਲੀ, ਉਹਦੇ ਅੱਗੇ ਨਾ ਇੱਕ ਮਾਤਾ ਬੈਠੀ ਹੋਈ ਸੀ। ਉਹ ਬੜੀ ਭਗਤਨੀ ਸੀ ਈਸਾ ਮਸੀਹ ਜੀ ਦੀ, ਈਸਾ ਮਸੀਹ ਜੀ ਦੀ ਬੜੀ ਵੱਡੀ ਭਗਤਨੀ ਸੀ ਤੇ ਕ੍ਰਿਸਚਨ ਸੀ ਪੱਕੀ। ਬਾਹਰ ਕੁਰਸੀ ਡਾਹ ਕੇ ਤੇ ਰਾਹ ਵੱਲ ਹੀ ਵੇਖਦੀ ਰਹਿੰਦੀ ਹੁੰਦੀ ਸੀ, ਮੇਰਾ ਜੀਸਸ ਆਏਗਾ, ਕਿਉਂਕਿ ਬਾਈਬਲ ਵਿੱਚ ਉਹਨਾਂ ਨੇ ਲਿਖਿਆ ਕਿ ਜੀਸਸ ਨੇ ਆਉਣਾ ਹੈ। ਅੱਜ ਕੱਲ ਤੇ ਸਮਾਂ ਬਦਲ ਗਿਆ ਨਾ, ਹੁਣ ਲਾਲਚ ਦੇ ਦੇ ਕੇ ਕਈ ਕੁਝ ਕਰਕੇ, ਪਰ ਉਹ ਪੱਕੇ ਭਗਤ ਸੀ ਜਿਨ੍ਹਾਂ ਨੂੰ ਅੱਜ ਵੀ ਮਹਾਰਾਜ ਦਾ ਚੇਤਾ ਹੈ, ਅੱਜ ਵੀ ਉਹਨਾਂ ਦੇ ਬਚਨਾਂ ਦਾ ਚੇਤਾ ਹੈ। ਜਦੋਂ ਮਹਾਰਾਜ ਜੀ ਉਧਰ ਨੂੰ ਗਏ, ਹੱਥ 'ਚ ਖੁੰਡੀ ਏ, ਕਹਿੰਦੇ ਨੇ ਜਿੱਥੇ ਉਹ ਬੈਠੀ ਸੀ ਨਾ ਉਹਦੇ ਸਾਹਮਣੇ ਖਲੋ ਕੇ ਜਦੋਂ ਉਹਦੇ ਵੱਲ ਨੂੰ ਵੇਖਿਆ ਨਾ ਮਹਾਰਾਜ ਨੇ, ਤੇ ਉਹਨੂੰ ਦਰਸ਼ਨ ਹੋਏ ਵਿੱਚੋਂ ਜੀਸਸ ਦੇ।
ਉਹ ਵੈਰਾਗੀ ਹੋ ਗਈ, ਚੀਕਾਂ ਮਾਰਨ ਲੱਗ ਪਈ, ਕਹਿੰਦੀ ਏ ਇੰਨੇ ਚਿਰ ਤੋਂ ਮੈਨੂੰ ਵਿਛੋੜਿਆ ਜੇ, ਹੁਣ ਆ ਜਾਓ, ਹੁਣ ਮੇਰੇ ਘਰ ਆ ਜਾਓ। ਪੌੜੀਆਂ ਚੜ੍ਹ ਕੇ ਉਹਦੇ ਘਰ ਮਹਾਰਾਜ ਗਏ। ਕਹਿੰਦੇ ਨੇ ਇੰਨਾ ਵੈਰਾਗ ਕੀਤਾ ਗੁਰਮੁਖ ਸਿੰਘ ਨਾਲ, ਇੰਨਾ ਵੈਰਾਗ ਕੀਤਾ, ਕਹਿੰਦੀ ਏ ਥੋੜੀ ਜਿਹੀ ਮੇਰੀ ਉਮਰ ਰਹਿ ਗਈ ਸੀ, ਜੇ ਹੁਣ ਵੀ ਨਾ ਮਿਲਦੇ ਫਿਰ ਪਤਾ ਨਹੀਂ ਮੈਂ ਮਿਲਣਾ ਹੀ ਕਿ ਨਹੀਂ। ਤੁਹਾਡੀ ਯਾਦ ਵਿੱਚ ਮੇਰੀਆਂ ਅੱਖਾਂ ਥੱਕ ਗਈਆਂ, ਪਤਾ ਨਹੀਂ ਉਹਨੂੰ ਕਿਹੜੇ ਦਰਸ਼ਨ ਹੋਈ ਜਾ ਰਹੇ ਨੇ। ਮਹਾਰਾਜ ਬੜੇ ਮੁਸਕਰਾ ਕੇ ਹੱਸ ਕੇ ਕਹਿੰਦੇ ਨੇ ਹਾਂ ਆ ਗਏ ਆ। ਲੈ ਉਹਨੇ ਨਾ ਮਹਾਰਾਜ ਜੀ ਨੂੰ ਕੁਰਸੀ ਤੇ ਬਿਠਾ ਕੇ ਅੰਦਰੋਂ ਜਾ ਕੇ ਸਾਰੇ ਪੇਪਰ, ਚਾਬੀਆਂ, ਮਾਇਆ ਲਿਆ ਕੇ ਚਰਨਾਂ ਤੇ ਰੱਖ ਦਿੱਤੀ। ਕਹਿੰਦੇ ਨੇ ਆ ਲਓ ਮਹਾਰਾਜ ਜੀ ਆਪਣੀ ਅਮਾਨਤ ਤੇ ਮੈਨੂੰ ਹੁਣ ਛੁੱਟੀਆਂ ਦੇ ਦਿਓ। ਤੇ ਗੁਰਮੁਖ ਸਿੰਘ ਵੱਲੋਂ ਮਹਾਰਾਜ ਵੇਖ ਕੇ ਕਹਿੰਦੇ ਨੇ ਗੁਰਮੁਖ ਸਿਆਂ ਤੂੰ ਕਹਿੰਦਾ ਹੈ ਸੰਗਤ ਨੂੰ ਕਿੱਥੇ ਸਵਾਉਣਾ, ਆ ਲੈ ਫੜ ਬੰਗਲੇ 'ਚ, ਫਿਰ ਹੁਣ ਚਾਬੀਆਂ ਵੀ ਤੂੰ ਰੱਖ ਲੈ। ਸੰਗਤ ਜੀ ਉੱਥੇ ਬੰਗਲੇ ਦੇ ਵਿੱਚ ਚਾਬੀਆਂ ਦਿੱਤੀਆਂ ਤੇ ਸੰਗਤ ਸਾਰੀ ਦਾ ਉੱਥੇ ਮੇਲਾ ਹੋਇਆ। ਉਹ ਫਿਰ ਚਾਬੀਆਂ ਗੁਰਮੁਖ ਸਿੰਘ ਨੂੰ ਦੇ ਕੇ ਹੀ ਚੜਾਈ ਕਰ ਗਈ। ਬੜਾ ਚਿਰ ਸੰਗਤ ਵੀ ਜਾਂਦੀ ਰਹੀ। ਇਸ ਕਰਕੇ ਜਿਹੜਾ ਯਾਦ ਕਰਦਾ ਨਾ ਪਿਆਰ ਨਾਲ, ਫਿਰ ਮਹਾਰਾਜ ਭਾਵਨਾ ਵੇਖਦੇ ਨੇ।